ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ ਅਤੇ ਡੋਮਾ ਪ੍ਰੀਤ ਸਿੰਘ, ਜਨਰਲ ਸਕੱਤਰ ਕਾਂਗਰਸ ਪਾਰਟੀ। ਪਿਛਲੇ ਕਈ ਦਿਨਾਂ ਤੋਂ ਅਮਿਤ ਸ਼ਾਹ ਵੱਲੋਂ ਦੇਸ਼ ਦੀ ਰਾਜ ਸਭਾ ਦੇ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਅਪਮਾਨ ਕੀਤਾ ਗਿਆ। ਇਸ ਗੱਲ ਨੂੰ ਲੈ ਕੇ ਪੂਰੇ ਦੇਸ਼ ਭਰ 'ਚ ਹੀ ਨਹੀਂ, ਵਿਦੇਸ਼ਾਂ ਵਿੱਚ ਵੀ ਜਿੱਥੇ ਬਾਬਾ ਸਾਹਿਬ ਅੰਬੇਡਕਰ ਨੂੰ ਮੰਨਣ ਵਾਲੇ ਲੋਕ ਬੈਠੇ ਨੇ, ਜਿੱਥੇ ਭਾਰਤ ਦੇ ਸੰਵਿਧਾਨ ਨੂੰ ਮੰਨਣ ਵਾਲੇ ਲੋਕ ਬੈਠੇ ਨੇ, ਉਹਨਾਂ ਦੇ ਵਿੱਚ ਇੱਕ ਰੋਸ ਫੈਲਿਆ ਹੋਇਆ। ਔਰ ਕੱਲ੍ਹ ਹੀ ਜਿਨ੍ਹਾਂ ਨੂੰ ਦਿਲੋਂ ਬਾਬਾ ਸਾਹਿਬ ਅੰਬੇਡਕਰ ਨਾਲ ਪਿਆਰ ਸੀ, ਉਹਨਾਂ ਨੇ ਬਾਬਾ ਸਾਹਿਬ ਦੀਆਂ ਤਖਤੀਆਂ ਫੜ ਕੇ ਔਰ ਬਾਬਾ ਸਾਹਿਬ ਅੰਬੇਡਕਰ ਦੇ ਹੱਕ 'ਚ ਤੇ ਭਾਰਤੀ ਸੰਵਿਧਾਨ ਦੇ ਹੱਕ 'ਚ ਤੇ ਅਮਿਤ ਸ਼ਾਹ ਦੇ ਖਿਲਾਫ ਅਮਿਤ ਸ਼ਾਹ ਦਾ ਪੁਤਲਾ ਫੂਕ ਪ੍ਰਦਰਸ਼ਨ ਕੀਤਾ। ਮੈਂ ਉਹਨਾਂ ਦਾ ਧੰਨਵਾਦੀ ਹਾਂ ਲੋਕਾਂ ਦਾ, ਪਰ ਇੱਕ ਗੱਲ ਮੈਨੂੰ ਅਫਸੋਸ ਹੈਗੀ ਕਿ ਕੁਝ ਲੋਕ ਸਿਰਫ ਬਾਬਾ ਸਾਹਿਬ ਅੰਬੇਡਕਰ ਦੇ ਨਾਂ ਤੇ ਵੋਟਾਂ ਲੈਣ ਲਈ ਬਾਬਾ ਸਾਹਿਬ ਅੰਬੇਡਕਰ ਦਾ ਨਾਮ ਵਰਤਦੇ ਆ ਤੇ ਕੁਝ ਲੋਕਾਂ ਨੇ ਬਾਬਾ ਸਾਹਿਬ ਅੰਬੇਡਕਰ ਦੇ ਨਾਂ ਤੇ ਅਖਬਾਰਾਂ 'ਚ ਫੋਟੋਆਂ ਲਵਾਉਣ ਵਾਸਤੇ ਪ੍ਰਦਰਸ਼ਨ ਕੀਤੇ। ਜਿਵੇਂ ਅੱਜ ਅਸੀਂ ਦੇਖ ਲਈਏ, ਬਠਿੰਡੇ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਇੱਕ ਪ੍ਰੋਟੈਸਟ, ਜਾਣੀ ਕਿ ਖਬਰਾਂ ਲਵਾਉਣ ਵਾਸਤੇ ਹੀ ਕਹਿ ਲਈਏ ਲੱਗਦਾ ਇਹਨਾਂ ਨੇ ਕੀਤਾ ਹੋਣਾ ਹੈ, ਜਿਹਦੇ ਵਿੱਚ ਇੱਕ ਐਸਸੀ ਐਮਐਲਏ ਵੀ ਸ਼ਾਮਲ ਸੀ, ਉਹ 'ਚ ਦੂਸਰੇ ਲੋਕ ਵੀ ਚਲੋ ਸ਼ਾਮਲ ਸੀ, ਕਿਉਂਕਿ ਆਮ ਆਦਮੀ ਪਾਰਟੀ ਨੇ ਬਾਬਾ ਸਾਹਿਬ ਅੰਬੇਡਕਰ ਦੀਆਂ ਫੋਟੋਆਂ ਲਾ ਕੇ ਹੀ ਵੋਟਾਂ ਲਈਆਂ ਤੇ ਝਾੜੂ ਨੂੰ ਚੋਣ ਨਿਸ਼ਾਨ ਰੱਖ ਕੇ ਲੋਕਾਂ ਨੂੰ, ਗਰੀਬ ਲੋਕਾਂ ਨੂੰ ਮੂਰਖ ਬਣਾਉਣ ਦਾ ਕੰਮ ਕੀਤਾ ਸੀ। ਤੇ ਅੱਜ ਇਹਨਾਂ ਨੇ ਬਾਬਾ ਸਾਹਿਬ ਅੰਬੇਡਕਰ ਦੇ ਹੱਕ 'ਚ ਤੇ ਅਮਿਤ ਸ਼ਾਹ ਦੇ ਖਿਲਾਫ ਕੋਈ ਪ੍ਰੋਟੈਸਟ ਕੀਤਾ ਤੇ ਬਾਬਾ ਸਾਹਿਬ ਅੰਬੇਡਕਰ ਦੇ ਪਾਰਕ ਜੋ ਜ਼ਿਲ੍ਹਾ ਕਚਹਿਰੀ ਬਠਿੰਡਾ 'ਚ ਬਣਿਆ ਹੋਇਆ ਹੈ, ਮੈਂ ਦੇਖਿਆ ਆ ਕੇ ਕਿ ਇੱਥੇ ਇਹਨਾਂ ਨੇ ਉਹ ਜਿਹੜੀਆਂ ਬਾਬਾ ਸਾਹਿਬ ਅੰਬੇਡਕਰ ਦੀਆਂ ਤਖਤੀਆਂ ਫੋਟੋ ਵਾਲੀਆਂ ਫੜੀਆਂ ਹੋਈਆਂ ਸੀ, ਉਹ ਇੱਥੇ ਫੋਟੋਆਂ ਖਿਚਾਈਆਂ ਤੇ ਉਹ ਤਖਤੀਆਂ ਨੂੰ, ਬਾਬਾ ਸਾਹਿਬ ਅੰਬੇਡਕਰ ਦੀਆਂ ਫੋਟੋਆਂ ਨੂੰ ਉਵੇਂ ਹੀ ਸੁੱਟ ਕੇ, ਉੱਥੇ ਹੀ ਸੁੱਟ ਕੇ ਚਲੇ ਗਏ। ਤਾਂ ਮੈਂ ਸਮਝਦਾ ਇਹ ਵੀ ਇਹਨਾਂ ਨੇ ਵੀ ਅਮਿਤ ਸ਼ਾਹ ਵਾਂਗੂ ਹੀ ਬਾਬਾ ਸਾਹਿਬ ਅੰਬੇਡਕਰ ਦਾ ਅਪਮਾਨ ਕੀਤਾ ਹੈ। ਆਮ ਆਦਮੀ ਪਾਰਟੀ ਨੂੰ ਇਸ ਗੱਲ ਤੇ ਮਾਫੀ ਮੰਗਣੀ ਚਾਹੀਦੀ ਹੈ। ਔਰ ਕੇਜਰੀਵਾਲ ਸਾਹਿਬ ਜਿਹੜੇ ਇਹਨਾਂ ਦੇ ਹੈੱਡ ਹੈ, ਪਿਛਲੇ ਸਾਲ ਜਦੋਂ ਪਿਛਲੀਆਂ ਵਿਧਾਨ ਸਭਾ ਚੋਣਾਂ ਸੀਗੀਆਂ ਦਿੱਲੀ ਦੀਆਂ, ਹੁਣ 5 ਸਾਲ ਹੋ ਗਏ, ਦੁਬਾਰਾ ਹੋ ਰਹੀਆਂ ਚੋਣਾਂ। ਅਸੀਂ 6 ਦਸੰਬਰ ਨੂੰ ਉੱਥੇ ਇੱਕ ਕਾਰਜਕ੍ਰਮ ਕੀਤਾ ਸੀਗਾ, ਬਾਬਾ ਸਾਹਿਬ ਅੰਬੇਡਕਰ ਜਿਹੜੀ ਭੂਮੀ ਹੈਗੀ ਆ ਉੱਥੇ 26 ਅਲੀਪੁਰ ਰੋਡ, ਉੱਥੇ ਰੈਲੀ ਕੀਤੀ ਸੀ ਤੇ ਉੱਥੇ ਆਪਣੇ ਕੇਜਰੀਵਾਲ ਸਾਹਿਬ ਆਏ ਸੀ ਤੇ ਅਸੀਂ ਉੱਥੇ ਆਪਣੀ ਕਮੇਟੀ ਵੱਲੋਂ ਇੱਕ ਮੰਗ ਰੱਖੀ ਸੀ। ਸਾਰੇ ਇੰਡੀਆ ਦੀ ਕਮੇਟੀ ਬਣੀ ਹੈ, ਮੈਂ ਉਹਦਾ ਜਨਰਲ ਸੈਕਟਰੀ ਹਾਂ, ਤੇ ਜਿਹੜੀ ਕੇਜਰੀਵਾਲ ਸਾਹਿਬ ਦੀ ਸਰਕਾਰੀ ਕੋਠੀ ਹੈ, ਉਹ 26 ਅਲੀਪੁਰ ਰੋਡ ਬਾਬਾ ਸਾਹਿਬ ਅੰਬੇਡਕਰ ਦੀ ਜਿਹੜੀ ਰਿਹਾਇਸ਼ ਸੀ ਉਹਦੇ ਸਾਹਮਣੇ ਹੈ। ਕਿ ਇਹ ਜਿਹੜੀ ਕੋਠੀ ਹੈ ਬਾਬਾ ਸਾਹਿਬ ਅੰਬੇਡਕਰ ਨੂੰ ਦੇ ਪਾਰਕ ਵਾਸਤੇ, ਉਹਨਾਂ ਦੀ ਮਿਊਜ਼ੀਅਮ ਵਾਸਤੇ ਛੱਡ ਦਿੱਤੀ ਜਾਣੀ ਚਾਹੀਦੀ ਹੈ। ਤੇ ਕੇਜਰੀਵਾਲ ਸਾਹਿਬ ਨੇ ਉੱਥੇ ਕਿਹਾ ਸੀਗਾ ਕਿ ਬਾਬਾ ਸਾਹਿਬ ਅੰਬੇਡਕਰ ਦਾ ਅਸੀਂ ਇੰਨਾ ਸਨਮਾਨ ਕਰਦੇ ਹਾਂ ਕਿ ਇੱਕ ਕੋਠੀ ਤਾਂ ਛੱਡੋ, ਮੈਂ 100 ਕੋਠੀਆਂ ਉਹਨਾਂ ਵਾਸਤੇ ਛੱਡਣ ਲਈ ਤਿਆਰ ਹਾਂ। 5 ਸਾਲ ਹੋ ਗਏ, ਦੁਬਾਰਾ ਚੋਣਾਂ ਆ ਰਹੀਆਂ ਦਿੱਲੀ ਦੇ ਵਿੱਚ ਤੇ ਕੋਠੀ ਹਲੇ ਤੱਕ ਦਿੱਤੀ ਨਹੀਂ ਸੀ ਬਾਬਾ ਸਾਹਿਬ ਅੰਬੇਡਕਰ 26 ਅਲੀਪੁਰ ਰੋਡ ਨੂੰ। ਸੋ ਇਹਨਾਂ ਨੇ, ਕੇਜਰੀਵਾਲ ਸਾਹਿਬ ਨੇ ਵੀ ਧਰਨਾ ਦਿੱਤਾ ਉੱਥੇ ਬਾਬਾ ਸਾਹਿਬ ਅੰਬੇਡਕਰ ਦੇ ਹੱਕ 'ਚ, ਚੰਗੀ ਗੱਲ ਹੈ।
ਕਾਂਗਰਸ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਨੂੰ ਮੈਂ ਸਲੂਟ ਕਰਦਾ ਔਰ ਰਾਹੁਲ ਗਾਂਧੀ ਜੀ, ਪ੍ਰਿਯੰਕਾ ਗਾਂਧੀ ਜੀ ਔਰ ਖੜਗੇ ਸਾਹਿਬ ਔਰ ਕਾਂਗਰਸ ਦੀ ਸਮੁੱਚੀ ਲੀਡਰਸ਼ਿਪ ਜਿਸ ਤਰ੍ਹਾਂ ਬਾਬਾ ਸਾਹਿਬ ਦੇ ਹੱਕ 'ਚ ਔਰ ਭਾਰਤੀ ਸੰਵਿਧਾਨ ਦੇ ਹੱਕ 'ਚ ਮੈਦਾਨ ਦੇ ਵਿੱਚ ਡਟੀ ਆ, ਰਾਜ ਸਭਾ ਤੇ ਲੋਕ ਸਭਾ 'ਚ ਡਟੀ ਹੈ, ਤੇ ਕਾਂਗਰਸ ਪਾਰਟੀ ਦਾ ਹਰ ਕਾਰਜਕਰਤਾ, ਹਰ ਲੀਡਰ ਜ਼ਿਲ੍ਹਾ ਪੱਧਰ ਤੇ, ਬਲਾਕ ਪੱਧਰ ਤੇ ਅੰਬੇਡਕਰ ਸਾਹਿਬ ਦੇ ਸਨਮਾਨ 'ਚ ਖੜਾ ਹੋਇਆ ਤੇ ਬਾਬਾ ਸਾਹਿਬ ਅੰਬੇਡਕਰ ਦਾ ਮਾਨ ਸਨਮਾਨ ਵਧਾਉਣ ਦੇ ਲਈ, ਸੰਵਿਧਾਨ ਨੂੰ ਬਚਾਉਣ ਦੇ ਲਈ ਤੇ ਅਮਿਤ ਸ਼ਾਹ ਦੇ ਖਿਲਾਫ ਇੱਕ ਮੂਵਮੈਂਟ ਜਿਹੜੀ ਚੱਲ ਰਹੀ ਹੈ, ਮੈਂ ਸਮਝਦਾ ਕਿ ਸਾਰਿਆਂ ਨੂੰ ਇਸ ਲਹਿਰ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ ਹੈ। ਤੇ ਆਮ ਆਦਮੀ ਪਾਰਟੀ ਨੇ ਜਿਹੜਾ ਕਾਰਾ ਅੱਜ ਕੀਤਾ ਹੈ, ਉਹਨਾਂ ਨੂੰ ਘੱਟੋ ਘੱਟ ਬਾਬਾ ਸਾਹਿਬ ਅੰਬੇਡਕਰ ਦਾ ਜਿਹੜਾ ਅਪਮਾਨ ਕੀਤਾ ਹੈ, ਇਹਦੇ ਤੇ ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ।
ਜਿਹੜੀਆਂ ਤਖਤੀਆਂ ਸੀਗੀਆਂ, ਉਹ ਖਾਲੀ ਬੋਤਲਾਂ ਦੇ ਕੂੜੇ ਦੇ ਢੇਰਾਂ ਦੇ ਵਿੱਚ, ਉਹਨਾਂ ਦੇ ਵਿੱਚ ਪਈਆਂ ਸੀ।
ਮੈਂ ਉਹੀ ਕਹਿ ਰਿਹਾ ਕਿ ਜਦੋਂ ਤੁਸੀਂ ਬਾਬਾ ਸਾਹਿਬ ਅੰਬੇਡਕਰ ਦੀ ਤਖਤੀ ਲੈ ਕੇ ਫੋਟੋ ਖਿਚਾਉਣ ਵਾਸਤੇ ਪ੍ਰੋਟੈਸਟ ਕਰਨ ਆਏ ਹੋ, ਤੁਹਾਡਾ ਫਰਜ਼ ਬਣਦਾ ਹੈ ਕਿ ਉਹ ਤਖਤੀ ਨੂੰ, ਬਾਬਾ ਸਾਹਿਬ ਅੰਬੇਡਕਰ ਦੀ ਫੋਟੋ ਨੂੰ ਮਾਣ ਸਨਮਾਨ ਦੇ ਨਾਲ ਅਸੀਂ ਆਪਣੀਆਂ ਗੱਡੀਆਂ 'ਚ ਰੱਖ ਕੇ ਲੈ ਕੇ ਜਾਈਏ, ਆਪਣੇ ਦਫ਼ਤਰਾਂ 'ਚ ਰੱਖੀਏ। ਹੁਣ ਅਸੀਂ ਵੀ ਪ੍ਰੋਟੈਸਟ ਕੱਲ੍ਹ ਦਲਿਤ ਮਹਾਪੰਚਾਇਤ ਵੱਲੋਂ ਵੀ ਕੀਤਾ, ਕਾਂਗਰਸ ਪਾਰਟੀ ਵੱਲੋਂ ਵੀ ਕੀਤਾ ਹੈ। ਸਾਡੇ ਕੋਲ ਵੀ ਤਖਤੀਆਂ, ਬਾਬਾ ਸਾਹਿਬ ਅੰਬੇਡਕਰ ਦੇ ਬੈਨਰ ਬਣੇ ਹੋਏ ਸੀ। ਅਸੀਂ ਉਹ ਬੈਨਰ ਸਮੇਟ ਕੇ ਆਪਣੀਆਂ ਗੱਡੀਆਂ 'ਚ ਰੱਖੇ, ਕਿਉਂਕਿ ਅਸੀਂ ਦਿਲੋਂ ਸਨਮਾਨ ਕਰਦੇ ਹਾਂ। ਜਿਹੜਾ ਦਿਲ ਦੇ ਵਿੱਚ ਸਨਮਾਨ ਹੈ ਨਾ ਬਾਬਾ ਸਾਹਿਬ ਅੰਬੇਡਕਰ ਦਾ, ਅਸਲ 'ਚ ਉਹ ਹੀ ਹੈ। ਤੇ ਜਿਹੜੀ ਬਹੁਜਨ ਸਮਾਜ ਪਾਰਟੀ ਦੀ ਮੈਂ ਸਖਤ ਆਲੋਚਨਾ ਕਰਨਾ ਚਾਹੁੰਦਾ ਇੱਥੇ, ਬਹੁਜਨ ਸਮਾਜ ਪਾਰਟੀ ਜਿਹੜੀ ਬਾਬਾ ਸਾਹਿਬ ਅੰਬੇਡਕਰ ਦੇ ਨਾਂ ਤੇ ਹੀ ਬਣੀ ਸੀ, ਤੇ ਮਾਇਆਵਤੀ ਜੀ ਅੱਜ ਬਿਲਕੁਲ ਚੁੱਪ ਬੈਠੇ ਆ ਤੇ ਬੀਐਸਪੀ ਵਾਲਿਆਂ ਦੇ ਪਤਾ ਨਹੀਂ ਕੀ ਹੋ ਗਿਆ, ਬੀਜੇਪੀ ਤੋਂ ਡਰਦੇ ਆ, ਈਡੀ ਤੋਂ ਡਰਦੇ ਆ, ਉਹਨਾਂ ਦੇ ਬੀਜੇਪੀ ਦੇ ਨਾਲ ਰਲ ਗਏ ਇਹ, ਤੇ ਅਮਿਤ ਸ਼ਾਹ ਦੇ ਖਿਲਾਫ ਜਾਂ ਬਾਬਾ ਸਾਹਿਬ ਅੰਬੇਡਕਰ ਦੇ ਹੱਕ 'ਚ ਇੱਕ ਵੀ ਸ਼ਬਦ ਇਹਨਾਂ ਦੇ ਮੂੰਹੋਂ ਨਹੀਂ ਨਿਕਲ ਰਿਹਾ। ਸੋ ਆਮ ਆਦਮੀ ਪਾਰਟੀ ਨੂੰ ਤੇ ਬੀਐਸਪੀ ਨੂੰ ਇਹਦੇ ਤੇ ਮਾਫੀ ਮੰਗਣੀ ਚਾਹੀਦੀ।